ਕੁਝ ਸ਼ਬਦ ਹੀ ਮੁੱਕ ਜਾਂਦੇ ਜੀ ਕੀ ਕਿਹਾ ਜਾ ਸਕਦਾ ਕਿਉਂਕਿ ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਦੇਖਿਆ ਨਹੀਂ ਸੀ ਜਾ ਰਿਹਾ ਕਿਉਂਕਿ ਜਦੋਂ ਸਿਰ ਤੋਂ ਪਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਅਸਮਾਨ ਚਲਾ ਗਿਆ ਤੇ ਜਦੋਂ ਇਦਾਂ ਦੀ ਛੱਟ ਪੈ ਜੇ ਕੋਈ ਧੀ ਪੁੱਤ ਚਲਾ ਜਾਏ ਤੇ ਸਮਝੋ ਪੈਰਾਂ ਥਲੀੋਂ ਜ਼ਮੀਨ ਚਲੀ ਗਈ ਤੇ ਉਹ ਤਾਂ ਦੋਵੇਂ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ ਔਰ ਇੱਕ ਬਾਪ ਕਿਦਾਂ ਇਸ ਸੰਤਮਰਦਾਸ ਚ ਬੈਠਾ ਹੋਵੇਗਾ ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ ਔਰ ਕਿਉਂਕਿ ਜਿੰਨਾ ਬੱਚਿਆਂ ਨੂੰ ਧੀਆ ਪੁੱਤਾਂ ਨੂੰ ਤੁਸੀਂ ਪੰਘੂੜਿਆਂ 'ਚ ਵੇਖਿਆ ਹੋਵੇ ਉਹਨਾਂ ਨੂੰ ਚਿਖਾ 'ਚ ਵੇਖਣਾ ਬੜਾ ਔਖਾ ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜਾ ਉਸ ਵੇਲੇ ਆਪੇ ਹੀ ਬਖਸ਼ ਦਿੰਦਾ ਕਿ ਬੰਦਾ برداشت ਕਰ ਜਾਂਦਾ ਪਰ ਮੈਨੂੰ ਲੱਗਦਾ ਕਿ ਦੁਨੀਆਂ ਦਾ ਸਭ ਤੋਂ ਵੱਡਾ ਸਦਮਾ ਇਹ ਧੀ ਪੁੱਤ ਨੂੰ ਜਹਾਨ ਤੋਂ ਰੁਕਸਤ ਕਰਨਾ ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਤੇ ਹੀ ਵੱਡਿਆਂ ਨੂੰ ਰੁਕਸਤ ਕਰਨ ਵਾਰੀ ਵਾਰੀ ਸਿਰ ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ ਤੇ ਵਾਹਿਗੁਰੂ ਨੇਕ ਕੇ ਬਲ ਬਖਸ਼ਿਆ ਉਹਨਾਂ ਨੂੰ ਹੋਰ ਬਲ ਬਖਸ਼ਣ ਕਿ ਉਹ ਸਦਮੇ ਨੂੰ ਸਹਿ ਸਕਣ ਇੰਨੀ ਬਖਸ਼ਿਸ਼ ਕਰਨੀ ਵਾਹਿਗੁਰੂ ਨੇ। ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜਾਣ ਕਿ ਉਹਨਾਂ ਨਾਲ ਵਾਪਰਿਆ ਕੀ ਹੈ। ਸੋ ਇਕਲੌਤਾ ਪੁੱਤਰ ਹੋਵੇ ਤੇ ਇਸ ਤਰੀਕੇ ਭਾਜੀ ਇਕਲੌਤਾ ਹੋਵੇ ਦਸ ਹੋਣ ਜੀ ਧੀ ਪੁੱਤ ਕਹਿੰਦੇ ਕੋਈ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ। ਠੀਕ ਹੈ ਨਾ ਤੇ ਇਹ ਤਾਂ ਕਿਸੇ ਵੀ ਸੂਰਤ ਜੀ ਇਨਾਂ ਦੀ ਗਿਣਤੀ ਥੋੜਾ ਹੁੰਦੀ 3 ਪੁੱਤ ਤੰਗ ਹੁੰਦੇ ਨੇ ਆਪਾਂ ਕਹਿੰਦੇ ਸਰੀਰ ਚ ਇੱਕ ਅੰਗ ਲਾ ਕੇ ਸੁਟਿਆ ਉਹਦਾ ਨ ਕੀ ਫਰਕ ਪਿਆ ਬੜਿਆਂ ਮੁੱਲ ਤੋਂ ਭਾਵੇਂ 10 ਪੁੱਤ ਹੁਣ 3 3ਾਂ ਹੋਣ ਔਲਾਦ ਤੋਂ ਵੱਡਾ ਔਲਾਦ ਲਫ਼ਜ਼ ਇੱਕੋ ਹੀ ਹੈ ਔਲਾਦ ਦਾ ਕੋਈ ਬਹੁਵਚਨ ਨਹੀਂ ਹੈਗਾ ਔਲਾਦ ਦੇ ਵਿੱਚ ਇੱਕ ਵੀ ਔਲਾਦ ਦੇ ਵਿੱਚ 10 ਇਹ ਤੇ ਉਨਾ ਹੀ ਕਾਲਜੇ ਚ ਸੱਲ ਹੈ ਉਨਾ ਹੀ ਤੀਰ ਵੱਜਦਾ ਸੀਨੇ ਚ ਜਦੋਂ ਇਸ ਤਰ੍ਹਾਂ ਦਾ ਕੋਈ ਸੱਤਨਾ ਮਿਲਦਾ ਕੋਈ ਸ਼ਬਦ ਹੀ ਮੁੱਕ ਜਾਂਦੇ ਜੀ ਕੀ ਕਿਹਾ ਜਾ ਸਕਦਾ ਕਿਉਂਕਿ ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਦੇਖਿਆ ਨਹੀਂ ਸੀ ਜਾ ਰਿਹਾ ਕਿਉਂਕਿ ਜਦੋਂ ਸਿਰ ਤੋਂ ਪਿਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਆਸਮਾਨ ਚਲਾ ਗਿਆ ਤੇ ਜਦੋਂ ਇਦਾਂ ਦੀ ਸੱਟ ਪੈ ਜੇ ਕੋਈ ਧੀ ਪੁੱਤ ਚਲਾ ਜਾਏ ਤੇ ਸਮਝੋ ਪੈਰਾਂ ਥਲੀੋਂ ਜ਼ਮੀਨ ਚਲੀ ਗਈ ਤੇ ਉਹ ਤਾਂ ਦੋਵੇਂ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ ਔਰ ਇੱਕ ਬਾਪ ਕਿਦਾਂ ਇਸ ਸੰਤਮਰਦਾਸ ਚ ਬੈਠਾ ਹੋਵੇਗਾ ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ ਔਰ ਕਿਉਂਕਿ ਜਿੰਨਾ ਬੱਚਿਆਂ ਨੂੰ ਧੀਆ ਪੁੱਤਾਂ ਨੂੰ ਤੁਸੀਂ ਪੰਘੂੜਿਆਂ ਚ ਵੇਖਿਆ ਹੋਵੇ ਉਹਨਾਂ ਨੂੰ ਚਿਖਾ ਚ ਵੇਖਣਾ ਬੜਾ ਔਖਾ ਹੈ ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜ ਆ ਉਸ ਵੇਲੇ ਆਪੇ ਬਖਸ਼ ਦਿੰਦਾ ਕਿ ਬੰਦਾ برداشت ਕਰ ਜਾਂਦਾ ਪਰ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਸਦਮਾ ਇਹ ਦਾ ਧੀ ਪੁੱਤ ਨੂੰ ਜਹਾਨ ਤੋਂ ਰੁਕਸਤ ਕਰਨਾ ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਹੀ ਵੱਡਿਆਂ ਨੂੰ ਰੁਕਸਤ ਕਰਨ ਵਾਰੀ ਵਾਰੀ ਸਿਰ ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ ਤੇ ਵਾਹਿਗੁਰੂ ਨੇ ਅੱਗੇ ਬਲ ਬਖਸ਼ਿਆ ਉਹਨਾਂ ਨੂੰ ਹੋਰ ਬਲ ਬਖਸ਼ਣ ਕਿ ਉਹ ਸਦਮੇ ਨੂੰ ਸਹਿ ਸਕਣ ਇੰਨੀ ਬਖਸ਼ਿਸ਼ ਕਰਨੀ ਹੈ ਵਾਹਿਗੁਰੂ ਨੇ ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜਾਣ ਕਿ ਉਹਨਾਂ ਨਾਲ ਵਾਪਰੇ ਆ ਕੀ ਬਹੁਤ ਸੇ ਇਕਲੋਤਾ ਪੁੱਤਰ ਹੋਵੇ ਤੇ ਇਸ ਤਰੀਕੇ ਭਾਜੀ ਇਕਲੋਤਾ ਹੋਵੇ 10 ਹਣ ਜੀ ਧੀ ਪੁੱਤ ਕਹਿੰਦੇ ਕੋ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਠੀਕ ਹੈ ਨਾ ਤੇ ਇਹ ਤਾਂ ਕਿਸੇ ਵੀ ਸੂਰਤ ਚ ਇਹਨਾਂ ਦੀ ਗਿਣਤੀ ਥੋੜਾ ਹੁੰਦੀ ਧੀ ਪੁੱਤ ਤੰਗ ਹੁੰਦੇ ਨੇ ਆਪਾਂ ਕਹਾਂ ਦੀ ਸਰੀਰ ਚ ਇੱਕ ਅੰਗ ਲਾ ਕੇ ਸੁਟਿਆ ਉਹਦੇ ਨਾਲ ਕੀ ਫਰਕ ਪਿਆ ਬੜਿਆਂ ਮਲਤ ਭਾਵੇਂ 10 ਪੁੱਤ ਹੁਣ ਧੀ ਧੀਆ ਹੋਣ ਉਲਾਦ ਤੋਂ ਵੱਡਾ ਉਲਾਦ ਲਫ਼ਜ਼ ਇੱਕੋ ਹੀ ਹੈ ਉਲਾਦ ਦਾ ਕੋਈ ਬਹੁਵਚਨ ਨਹੀਂ ਹੈਗਾ ਉਲਾਦ ਦੇ ਵਿੱਚ ਇੱਕ ਵੀ ਉਲਾਦ ਦੇ ਵਿੱਚ ਦਸ ਵੀ ਇਹ ਤੇ ਉਨਾ ਹੀ ਕਾਲਜੇ ਚ ਸੱਲ ਹੈ ਉਨਾ ਹੀ ਤੀਰਵਾਜ ਦਾ ਸੀਨੇ ਚ ਜਦੋਂ ਇਸ ਤਰ੍ਹਾਂ ਦਾ ਕੋਈ ਸਤਨਾਮ